ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਫਿਰ ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਹੈਗਾ ਕਹਿੰਦੇ ਵੀ ਜਵੰਦਾ ਪਿੰਡੀ, ਤਹਿਸੀਲ ਧਨੌਲਾ ਤੇ ਜ਼ਿਲ੍ਹਾ ਬਰਨਾਲਾ। ਧਨੌਲੇ ਦੇ ਬਿਲਕੁਲ ਏੜ ਗੇੜ ਹੀ ਰਹਿੰਦਾ ਪਿੰਡ ਬਾਈ ਦਾ। ਚਾਰ ਕੰਪਨੀਆਂ ਦੇ ਜਾਨਵਰ ਦਿਖਾਊਂਗਾ ਅੱਜ, ਚਾਰ ਦੇ। ਇੱਕ HF ਆ ਗਈ, ਇੱਕ ayershire ਆ ਗਈ, ਇੱਕ ਮੁਰ੍ਹਾ ਚ ਆ ਗਈ ਤੇ ਇੱਕ ਆ ਗਈ ਮੀਣੀ। ਬ੍ਰਾਂਡ ਚਾਰਾਂ ਦੀ ਅਲੱਗ-ਅਲੱਗ ਨੇ। ਚਾਰ ਕੁਆਲਟੀਆਂ ਦਿਖਾ ਦੂੰਗਾ ਇੱਕ ਵੀਡੀਓ ਦੇ ਵਿੱਚ। ਤੇ ਬਾਈ ਦੇ ਘਰੋਂ ਵੀਡੀਓ ਲੱਗਿਆ ਪਹਿਲੀ ਬਣਾਉਣ, ਤੇ ਬਾਈ ਕਹਿੰਦਾ ਆਪਦੇ ਜੀਵਨ 'ਚ ਵੀਡੀਓ ਵੀ ਪਹਿਲੀ ਹੀ ਕਰਾ ਰਿਹਾ, ਅੱਜ ਤੱਕ ਹੋਰ ਕਿਸੇ ਚੈਨਲ ਤੋਂ ਬਣਵਾਈ ਵੀ ਨਹੀਂ। ਤੇ ਆਜੋ ਬਾਈ ਨਾਲ ਕਰਾ ਦਈਏ ਗੱਲਬਾਤ, ਆਜੋ ਜੀ। ਹੋਰ ਕੀ ਹਾਲ ਆ ਬਾਈ?
ਠੀਕ ਠਾਕ, ਸਤਿ ਸ਼੍ਰੀ ਅਕਾਲ ਬਾਈ।
ਚੜ੍ਹਦੀ ਕਲਾ?
ਚੜ੍ਹਦੀ ਕਲਾ।
ਹਾਂ, ਨਾਮ ਦੱਸ ਦਿਓ ਜੀ।
ਨਾਮ ਮੇਰਾ ਸੁੱਖਾ ਸਿੰਘ, ਪਿੰਡ ਜਮੰਦਾ ਪਿੰਡੀ।
ਜਮੰਦਾ ਪਿੰਡ।
ਹਾਂਜੀ।
ਸੁੱਖਾ ਸਿੰਘ, ਆਪਾਂ ਸੁਣਿਆ ਵੀ ਪਲੇਅਰ ਵੀ ਰਿਹਾ ਨਾ?
ਫੁੱਟਬਾਲ ਖੇਡਦੇ ਰਹੇ ਬਾਈ।
ਫੁੱਟਬਾਲ ਦੇ ਹਨਾ। ਇੱਕ ਗੱਲ ਹੋਰ ਦੱਸ ਦੇਣਾ, ਜਿਹੜੇ ਸੱਜਣ ਪਸ਼ੂ ਲੈਣ ਆਉਣਗੇ, ਨਾਲ ਨਾਲ ਬਾਈ ਦੇ ਜਿਹੜੇ ਕੱਪ ਜਿੱਤੇ ਹੋਏ ਨੇ, ਕਮਰਾ ਭਰਿਆ ਪਿਆ, ਉਹ ਵੀ ਜ਼ਰੂਰ ਦੇਖ ਕੇ ਜਾਇਓ, ਕਿਉਂਕਿ ਖਿਡਾਰੀ ਸੱਜਣਾ ਖੇਡ ਤੋਂ ਬਾਅਦ ਜੇ ਮੈਂ ਗੱਲਬਾਤ ਕਰ ਲਾਂ, ਸਾਰੇ ਨਹੀਂ ਕਹਿੰਦਾ, ਕੁਛ ਕੁ ਪਲੇਅਰ ਗਲਤ ਸੰਗਤ 'ਚ ਵਗ ਜਾਂਦੇ ਨੇ ਬਾਈ, ਹਨਾ?
ਵਗ ਜਾਂਦੇ ਨੇ ਵੀਰੇ।
ਹਾਂ, ਪਰ ਬਾਈ ਹੋਰੀ ਉਹ ਗਲਤ ਸੰਗਤ 'ਚ ਨਹੀਂ ਗਏ। ਬਾਈ ਹੋਰਾਂ ਨੇ ਆਪਦਾ ਰੁਜ਼ਗਾਰ ਤੋਰਿਆ, ਆਪਦਾ ਵਪਾਰ ਦਾ ਕੰਮ ਚਲਾਇਆ ਬਾਈ, ਹਨਾ?
ਬਾਈ।
ਕਿਹੜੇ ਬੰਨੇ ਸ਼ੁਰੂ ਕਰੀਏ ਫਿਰ ਸੁੱਖੇ?
ਇੱਧਰੋਂ ਹੀ ਪਰਲੇ ਪਾਸੇ ਮੈਂਸ ਕੰਨੀ, ਇੱਥੇ ਆ ਜਾਓ ਬਾਈ।
ਇੱਥੋਂ ਕਰ ਲਈਏ?
ਇੱਥੋਂ ਆ ਜਾਓ ਵੀਰੇ।
ਹਾਂ, ਆਹ ਗਾਂ ਤੋਂ ਕਰਦੇ ਆ ਸ਼ੁਰੂ, ਬ੍ਰਾਂਡ ਚਾਰੇ ਦਿਖਾਊਂਗਾ, ਐਂਡ ਤੱਕ ਦੇਖਿਓ ਵੀਡੀਓ। ਇਹ ਆ ਗਈ HF ਚ ਬਾਈ, ਹਨਾ?
ਹਾਂ, HF ਵੀਰੇ।
ਹਾਂ, ਇੱਥੋਂ ਦਿਖਾ ਦੇ ਗਰੀ ਫੇਸ ਕੁਆਲਿਟੀ ਤੇ ਮਾਰ ਦੇ ਕੱਦ ਵਿੱਡ ਦਿਖਾ ਦੇ, ਤੇ ਨਾਲ ਖੜ ਕੇ ਤੁਹਾਨੂੰ ਮੈਂ ਇਹਦੇ ਸੱਜਣੋਂ ਕੱਦ ਦਾ ਆਈਡੀਆ ਵੀ ਕਰਾ ਦੇਣਾ, ਛੋਟੀਆਂ ਵੱਡੀਆਂ ਵਾਲਾ ਵੀ ਤੁਹਾਡਾ ਝੇੜਾ ਨਿਮੇੜ ਹੀ ਦਿੰਦਾ ਮੈਂ। ਇੱਥੋਂ ਇਹਦੇ ਕੱਦ ਦਾ ਆਈਡੀਆ ਕਰ ਲਿਓ, ਖੋਲ ਕੇ ਤੋਰ ਦੇ ਬਾਈ। ਸੂਆ ਕਿਹੜਾ ਇਹਦਾ?
ਇਹਦਾ ਤੀਜਾ ਸੂਆ ਸੂੰਦੀ ਹੈ ਵੀਰੇ, ਦੋ ਸੂਈ ਹੋਈ ਹੈ ਪਹਿਲਾਂ।
ਸੂਆ ਸੂੰਦੀ ਆ ਤੀਜਾ। ਇੱਕ ਗੱਲ ਹੋਰ ਦੱਸ ਦਣਾ, ਇਹ ਪਹਿਲਾ ਵਪਾਰੀ ਆ ਜਿਹੜੇ ਨੇ ਐ ਕਿਹਾ ਵੀ ਤੀਜਾ ਸੂਆ ਗਾਂ ਮੇਰੇ ਕੋਲ।
ਹਾਂ, ਤੀਜਾ ਵੀਰੇ।
ਦੂਜੇ ਸੂਏ ਹੀ ਮਿਲਦੇ ਨੇ ਸਾਰੇ ਸਾਨੂੰ। ਕਿੰਨੇ ਕੁ ਦਿਨ ਕੱਢਦੀ ਆ ਬਾਈ?
ਵੀਰੇ ਦਿਨ ਲੈ ਜੂ 15।
15 ਦੇ ਆ ਦਿਨ ਸੁੱਖਾ ਕਹਿੰਦਾ ਇਹ ਕੱਢੂਗੀ 15।
15 ਦਿਨ, ਹਾਂ ਬਾਈ।
ਕੱਦ ਵਿੱਡ ਫੁੱਲ ਵੱਡਾ, ਲੰਬਾਈ ਵੀ ਇਹਦੀ ਫੁੱਲ ਹੈ, ਹਾਥੀ ਦੇ ਵਿੱਚ ਪੂਰੀ ਪੂਰੀ ਇਹ ਆਊਗੀ।
ਇੱਕੋ ਹੀ ਪਊ ਵੀਰੇ।
ਹਾਂ, ਤੇ ਇੱਥੇ ਤੋਂ ਇਹਦੀ ਅਡਰ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਨਾੜਾਂ ਨੂੜਾਂ ਅਡਰ ਦੇ ਉੱਤੇ ਬਹੁਤ ਨੇ। ਤੇ ਲੰਬੀ ਲੁੰਬੀ ਤੇ ਕਲਰ ਆ ਜਿਹੜਾ, ਇਹਦਾ ਕਲਰ ਹੈਗਾ ਸੱਜਣੋ ਸਲੀਨ ਨਾਲ ਦਾ ਚਮਕਦਾਰ ਕਲਰ ਹੈ। ਇੱਕ ਤਾਂ ਹੁੰਦੇ ਨੇ ਫਿੱਟੇ ਜੇ ਰੰਗ, ਫਿੱਟਿਆ ਜਿਹਾ ਕਲਰ ਨਹੀਂ ਹੈਗਾ ਵੱਛੀ ਦਾ। ਘਾਟ ਇਹਦੇ ਚ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਲੋਹੇ ਦੀ ਪਾਈ ਜਾਂਦੀ ਫਸਲ ਨੂੰ, ਘਾਟ ਵੱਛੀ 'ਚ ਕੋਈ ਨਹੀਂ ਹੈਗੀ। ਕੱਦ ਵਿੱਡ ਪੂਰਾ ਆ ਗਿਆ ਬਾਈ। ਦੁੱਧ ਦੀ ਕੀ ਦੱਸੀ ਹੈ ਜੀ ਰਿਪੋਰਟ?
ਦੁੱਧ ਵੀਰੇ ਪਿੱਛੇ ਲਿੱਤਾ ਨਾ 30 ਲੀਟਰ।
30 ਲੀਟਰ।
ਪੂਰਾ ਸੌਖਾ, ਹਾਂ, ਗਾਰੰਟੀ ਨਾਲ ਦੇ ਦਾਂਗੇ ਆਪਾਂ 30 ਲੀਟਰ ਜਮਾ ਚਵਾ ਕੇ।
ਠੀਕ ਹੈ ਗੱਲ।
ਹਾਂ ਵੀਰੇ।
ਹਾਂ, ਬਾਕੀ ਹਜੇ ਦਿਨ 15 ਪਏ ਨੇ।
ਦਿਨ 15।
ਆ ਦਿਨ ਬਾਈ ਕਹਿੰਦਾ 15 ਪਏ ਨੇ, ਦੁੱਧ ਇਹਨੇ 30 ਕਿਲੋ ਕੱਢਿਆ ਹੋਇਆ, ਕਿਉਂਕਿ ਕੱਦ ਵਾਲੀ ਬੈੜ ਆ, ਲੰਬਾਈ ਲੰਬੂਈ ਵੀ ਬੈੜ ਦੀ ਫੁੱਲ ਆ, ਹਰੇਕ ਪੱਖ ਤੋਂ ਲਾਜਵਾਬ ਆ ਗਈ। ਕਹਿਣ ਨੂੰ ਬਾਈ ਦੂਜਾ ਵੀ ਕਹਿ ਸਕਦਾ ਸੀ, ਪਰ ਜਾਣਕਾਰੀ ਬਾਈ ਕਹਿੰਦਾ ਆਪਾਂ ਬਿਲਕੁਲ ਜੈਨੂਅਨ ਦੇਵਾਂਗੇ। ਇੱਥੋਂ ਗਰੀ ਲੰਬਾਈ ਦਿਖਾ ਦੀ, ਇੱਥੋਂ ਦਿਖਾ ਦੇ ਲੰਬਾਈ ਲੰਬੂਈ ਤੇ ਫੇਸ ਕੁਆਲਿਟੀ ਤੇ ਵੀ ਮਾਰ ਦੇ ਕੈਮਰਾ। ਜਵਾਨੀ 'ਚ ਹੀ ਆ ਬੈੜ।
ਜਿਵੇਂ ਤੀਜੇ ਸੂਏ ਚ ਬਾਗੀ, ਜਿਵੇਂ ਬਰੀਡ ਬਰੂਡ ਚ ਬਹੁਤਾ ਵੱਛੀ।
ਆ ਬੋਦੀ ਬਾਦੀ ਬਾਈ ਬਹੁਤ ਚੰਗੀ ਆ ਨੀ, ਬਰੀਡ ਬਰੂਡ ਤੇ ਜਮਾ ਫੁੱਲ ਬਰੀਡ ਵੀਰੇ।
ਇਹਦਾ ਰੇਟ ਕੀ ਰਹੂਗਾ ਸੁੱਖੇ?
ਰੇਟ ਵੀਰੇ ਹਾਂ ਜਾਂ ਨਾ ਬਸ 90,000 ਰੁਪਏ, 90,000 ਹਾਂ ਜਾਂ ਨਾ ਬਸ।
90,000 ਦੀ ਦੇਵਾਂਗੇ। ਠੀਕ ਹੈ ਗੱਲ।
ਹਾਂ ਬਾਈ, ਮਗਰ ਨਾ 30 ਲੀਟਰ।
ਦੁੱਧ 40 ਕਿਲੋ, 30 ਲੀਟਰ।
ਹਾਂ ਆਪਾਂ 30 30 30
ਠੀਕ ਹੈ ਗੱਲ। ਜੇ ਕੋਈ ਸੱਜਣ ਆਪਾਂ ਨੂੰ ਕਹੇ ਵੀ ਆਪਾਂ ਨੂੰ 30 ਤਿਆਰ ਕਰ ਦਿਓ, ਉਹ ਸੀਨ ਹੋ ਜਾਂਦਾ ਆਪਣੇ ਕੋਲੇ, ਉਹਦੀ ਸਾਈ ਲੈ ਲਾ, ਉਹਦਾ ਰੇਟ ਫਿਰ।
ਕੋਈ ਚੱਕਰ ਹੀ ਨਹੀਂ ਵੱਡੇ ਭਾਈ, ਹੋ ਜੂ। ਹਾਂ ਸਾਈ ਲੈ ਲਾਂਗੇ, ਦੱਸ ਤਾਂ ਦਿੱਤਾ ਤੁਹਾਨੂੰ ਬਸ।
ਠੀਕ ਹੈ ਗੱਲ, ਠੀਕ ਹੈ ਗੱਲ।
ਹਾਂ ਬਸ ਉਹੀ ਇੱਕੋ ਹੀ ਰਹੂਗਾ। ਹਾਂ ਹਾਂ ਤੇ ਉਹ ਗੱਲ ਨਹੀਂ।
ਰੇਟ ਬਾਈ ਕਹਿੰਦਾ ਇੱਕੋ ਹੀ ਰਹੂਗਾ, ਚਾਹੇ 30 ਲੀਟਰ ਤਿਆਰ ਕਰਾ ਕੇ ਲੈ ਲਿਓ। ਬਰੀਡ ਕੁਆਲਿਟੀ ਫੁੱਲ ਆ ਬੱਚੀ ਦੇ ਵਿੱਚ, ਕਿਉਂਕਿ ਬੱਚੀ ਹਲੇ ਸੱਜਣੋਂ ਥੋੜੀ ਜੀ ਕੱਚੀ ਹੈ ਜੇ ਆਪਾਂ ਗੱਲਬਾਤ ਕਰ ਲਈਏ, ਤਾਂ ਕਰਕੇ ਤੁਹਾਨੂੰ ਥੱਲਿਓਂ ਘੱਟ ਲੱਗੂ।
ਹਾਂ ਇਹ ਜੀਬ ਨਹੀਂ ਲਾਇਆ, ਕੱਖ ਵੀ ਨਹੀਂ ਖਾਦੇ ਵੀਰੇ ਹਲੇ, ਜੀ ਨਹੀਂ ਲਾਇਆ ਜਮੀ ਕੱਖ ਨਹੀਂ ਖਾਦੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂ
ਤੇ ਹੁਣ ਗਹਿਰੀ ਮਾਰਦੇ 2 ਨੰਬਰ ਵਾਲੀ ਤੇ ਕੈਮਰਾ, ayershire ਕੰਪਨੀ ਤੇ ਲੈ ਚਲੋ। ਇਹਦੀ ਮਾਰਕੀਟ ਦੇ ਵਿੱਚ ਕਹਿੰਦੇ ਜਿਹੜੀ ਡਿਮਾਂਡ ਆ, ਡਿਮਾਂਡ ਫੁੱਲ ਅੱਜ ਕੱਲ। ਇਹ ਹੈਗੀ ਆ ਤਾਜੀ ਸੂਈ ਬਿਲਕੁਲ। ਇਹਦੇ ਨਾਲ ਬੱਚਾ ਕੀ ਆ ਬਾਈ?
ਬੱਚੀ ਵੀਰੇ, ਬੱਚੀ।
ਨਾਲ ਆ ਗਈ ਇਹਦੇ HF ਦੀ ਬੱਚੀ।
ਹਾਂ ਬੱਚੀ, ਸੂਆ ਦੂਜਾ ਸੂਈ ਹੈ ਵੀਰੇ।
ਸੂਆ ਕਿਹੜਾ ਇਹਦਾ? ਕੱਦ ਇਹਦਾ ਵੀ ਫੁੱਲ ਵੱਡਾ ਨਾ, ਮੈਂ ਕਹਿੰਦਾ ਪੀਤਾ ਜੇਬ 'ਚ ਹੀ ਰੱਖਦਾ ਜਦੋਂ ਲੈਣ ਜਾਂਦਾ ਨਾ।
ਕੱਦ ਤਾਂ ਬਸ ਕਾਹਨੂੰ ਪਿਆ ਦੇਖ, ਆਪਣਾ ਕੱਦ ਕੋਈ ਛੋਟਾ ਤਾਂ ਹੈ ਹੀ ਨਹੀਂ ਬਾਈ, ਦੇਖ ਲਓ।
ਸੁੱਖਾ ਜਿਵੇਂ ਤੁਹਾਨੂੰ ਦੱਸਿਆ ਮੈਂ ਪਲੇਅਰ ਵੀ ਰਿਹਾ ਚੰਗਾ ਫੁੱਟਬਾਲ ਦਾ, ਤੇ ਪੀਤੇ ਵਾਲਾ ਸਿਸਟਮ ਹੈ ਵੀ ਪੀਤਾ ਬਾਈ ਨਾਲ ਹੀ ਰੱਖਦਾ।
ਹੈਂ
ਕੱਦ ਇਹਦਾ ਵੀ ਗਹਿਰੀ ਆਈਡੀਆ ਕਰਾ ਦੀ ਹੋਏ, ਕਿਉਂਕਿ ਸੱਜਣਾ ਦੀ ਸ਼ਿਕਾਇਤ ਹੁੰਦੀ ਆ ਵੀ YouTube ਵਾਲੀ ਛੋਟੀ ਨੂੰ ਵੱਡੀ ਬਣਾ ਦਿੰਦੇ, ਆਪਾਂ ਕਦੇ ਬਣਾਈ ਤਾਂ ਹੈ ਨਹੀਂ ਅੱਜ ਤੱਕ, ਤਾਂ ਕਰਕੇ ਆਪਾਂ ਨਾਲ ਖੜ ਕੇ ਕੱਦ ਦਿਖਾ ਦਿੰਦੇ। ਇਹਦਾ ਸੂਆ ਕਿਹੜਾ ਬਾਈ?
ਹਾਂ ਇਹਦਾ ਦੂਜਾ ਸੂਈ ਹੈ ਵੀਰੇ, ਦੂਜਾ ਸੂਆ।
ਠੀਕ ਹੈ ਜੀ, ਦੂਜਾ ਸੂਈ ਆ।
ਹਾਂ ਸੂਈ ਕੱਲ ਤੜਕੇ।
ਸੂਈ ਕਦੋਂ ਆ ਬਾਈ? ਕੱਲ ਤੜਕੇ ਦੀ ਸੂਈ ਆ।
ਹਾਂ
ਇੱਥੋਂ ਗਹਿਰੀ ਆਰਡਰ ਦਿਖਾ ਦੇ। ਤੇ ਜਿਹੜਾ ਥਾਣਾ, ਥਾਣੇ ਨੂੰ ਸੱਜਣ ਐ ਲੱਗਿਆ ਜਿਵੇਂ ਮੱਝਾਂ ਦਾ ਥਾਣ ਹੁੰਦਾ।
ਕੱਲ ਤੜਕੇ ਸੂਈ 20 ਲੀਟਰ ਬੋਲਾ ਵੀਰੇ, ਮਿਣ ਕੇ ਲੈ ਜਾਣ ਹੁਣ ਇਸ ਟਾਈਮ।
ਇੱਕ ਦਿਨ ਚ ਹੀ
ਹਾਂਜੀ ਵੀਰੇ 20 ਲੀਟਰ ਜਮਾ ਮਿਣ ਕੇ, ਮਾ ਜਮਾ ਕੋਈ ਚੱਕਰ ਹੀ ਨਹੀਂ।
ਦੋ ਟਾਈਮ ਚਾਰ ਟਾਈਮ ਖੋਲ ਕੇ ਤੋਰ ਦੇ ਇੱਕ ਵਾਰੀ। ਲੈ ਇਹਦੇ ਥੱਲੇ ਬਾਈ ਕਹਿੰਦਾ 20 ਲੀਟਰ ਬੌਲਾ, ਦੋ ਡੰਗ ਚਾਰ ਡੰਗ ਚੋ ਕੇ ਲੈ ਜਾਓ, ਤਸੱਲੀਆਂ ਕਰਾ ਕੇ ਤੋਰ ਦਾਂਗੇ। ਇਹ ਆ ਗਈ ayershire, ਸੂਆ ਦੂਜਾ, ਨਾਲ HF ਦੀ ਬੱਛੀ ਆ ਗਈ। ਜਾਨ ਜੂਨ ਵੀ ਬੱਛੀ ਦੇ ਵਿੱਚ ਫੁੱਲੇ ਆ ਗਈ, ਤੇ ਕੱਦ ਵੀ ਸੱਜਣੋ ਇਹਦਾ ਫਿਰ ਫੁੱਲ ਵੱਡਾ ਹੀ ਆ ਗਿਆ, ਉੱਤੋਂ ਚੜਾਈ ਚੜੂਈ ਵੀ ਫੁੱਲ ਆ। ਹਰੇਕ ਪੱਖ ਤੋਂ ਆਪਾਂ ਬੱਛੀ ਕਹਿ ਸਕਦੇ ਆ ਵੀ ਇਹ 5 ਸਟਾਰ ਚ ਆਉਂਦੀ ਆ ਬੱਛੀ, ਕਿਉਂਕਿ ayershire ਨਸਲ ਦੀਆਂ ਜਿਹੜੀਆਂ ਬੱਛੀਆਂ ਨੇ ਤਕਰੀਬਨ ਤਕਰੀਬਨ ਬਹੁਤ ਘੱਟ ਗਿਣਤੀ ਦੇ ਵਿੱਚ ਪਾਈਆਂ ਜਾਂਦੀਆਂ ਨੇ। ਇਹ ਆ ਗਈ ਰੀਜਨਲ ayershire 100 ਦਾ 100%।
ਨਹੀਂ
ਇਹਦੇ ਸੁੱਖੇ ਪੈਸੇ ਕਿੰਨੇ ਲੈ ਲਾਂਗੇ?
ਇਹਦੇ ਵੀਰੇ ਪੈਸੇ ਇੱਕ ਮਿੰਟ,
ਦੱਸ ਦੇ, ਕੋਈ ਨਹੀਂ ਬੰਦਾ ਬੰਦੀ ਦੱਸ ਦੇ। ਇੱਥੋਂ ਗਰੀ ਆਰਡਰ ਤੇ ਮਾਰ ਦਿਓ, ਇਹਦੇ ਨਹੀਂ
ਇਹਦੇ ਪੈਸੇ ਬਾਈ ਛੋੜ ਸਪਿਊ ਰੁਪਿਆ 95,000 ਲੈਣ ਦੇਣਾ।
ਲੈਣ ਦੇਣ 95,000, 20 ਲੀਟਰ ਬੋਲਾ, ਦੋ ਟਾਈਮ ਚਾਰ ਟਾਈਮ ਲੀਟਰ ਚਾਹੇ ਆਪਦਾ ਲਿਆਉਣਾ।
ਹਾਂ ਜਮਾ ਮਿਣ ਕੇ ਲੈ ਜਾਣ ਲੀਟਰ ਮਾਰ। ਕੱਲ ਸਵੇਰੇ ਸੂਈ ਹੈ ਵੀਰੇ।
ਕੱਲ ਸਵੇਰ ਦੀ ਲੀਟਰ ਬਾਈ ਕਹਿੰਦਾ ਚਾਹੇ ਨਾਲ ਲਿਆਉਣ ਲਾ।
ਆ ਕੱਲ ਸਵੇਰੇ ਸੂਈ ਹੈ
ਬੱਚੀ ਦਿਖਾ ਦੇ ਖੜੀ ਕਰਕੇ, ਫਿਰ ਨਾੜੂਆ ਬੱਚੀ ਦਾ ਨਾਲ ਹੀ ਆ।
ਬਸ, ਕੱਲ ਸਵੇਰੇ ਸੂਈ ਹੈ ਵੀਰੇ।
ਹਾਂ, ਨਾੜੂਆ ਵੀ ਆਪਾਂ ਤੁਹਾਨੂੰ ਦਿਖਾ ਦੇਣਾ, ਤਸੱਲੀ ਕਰਾ ਦੇਣਾ। ਕਿਤੇ ਸੱਜਣ ਕਈ ਕਹਿ ਦੇਣ ਵੀ ਪਤਾ ਨਹੀਂ ਬੱਚੀ ਜ਼ਿਆਦਾ ਡਬਲ ਲੱਗਦੀ, ਕਿਉਂਕਿ ਬੱਚੀ ਕਿਸੇ ਚੰਗੇ ਟੀਕੇ ਦੀ ਹੈ ਤਾਂ ਕਰਕੇ ਲੱਗਦੀ ਹੈ ਤੁਹਾਨੂੰ। ਨਾਲ ਵੀ ਇਹਦੇ ਬੱਚੀ ਆ ਗਈ। ਇਹਦਾ ਰੇਟ ਰਹੂਗਾ 95,000। ਤੇ ਹੁਣ ਗਹਿਰੀ ਲੈ ਚੱਲ 3 ਨੰਬਰ ਵਾਲੇ ਜਾਨਵਰ ਤੇ। ਉਹ ਆ ਗਈ ਮੁਰਰਾ ਦੀ ਬਾਈ, ਹਨਾ?
ਹਾਂ ਵੀਰੇ, ਉਹਦਾ ਭਲੂਣ ਸੂੰਦੀ ਹੈ ਬਾਈ।
ਉਹਦਾ ਸੂਆ ਕਿਹੜਾ ਬਾਈ? ਪਹਿਲਣ ਪਲੂਣ ਸੂੰਦੀ ਆ।
ਹਾਂ ਭਲੂਣ ਸੂੰਦੀ। ਹਾਂ ਬਾਈ, ਇਹ ਦਿਨ ਕੱਢ ਜੂ ਹਲੇ ਬਾਈ 12 13।
ਕਿੰਨੇ ਕੁ ਦਿਨ ਕੱਢਦੀ ਆ ਬਾਈ? ਖੋਲ ਕੇ ਤੋੜ ਦੇ ਇੱਕ ਵਾਰੀ ਵੀ।
ਇਹ ਬਾਈ ਕਹਿੰਦਾ ਕੱਢ ਦੂਗੀ 10 ਤੋਂ 12 ਦਿਨ, ਪਹਿਲਾ ਸੂਆ ਤੇ ਕੱਦ ਕਾਠ ਇਹਦਾ ਹੈਗਾ ਮੀਡੀਅਮ ਦੇ ਵਿੱਚ, ਜਿੱਦਾਂ ਆਮ ਝੋਟੀਆਂ ਹੁੰਦੀਆਂ। ਇਹਦਾ ਕੱਦ ਨਹੀਂ ਤੁਹਾਨੂੰ ਮੈਂ ਕਹਿੰਦਾ ਵੀ ਬਾਹਲਾ ਜ਼ਿਆਦਾ ਵੱਡਾ ਹੈ, ਪਰ ਪਹਿਲਣ ਦੇ ਹਿਸਾਬ ਨਾਲ ਠੀਕ ਆ ਜਿੰਨਾ ਕੁ ਹੈਗਾ। ਦੰਦਾਂ 'ਚ ਤਾਂ ਨਹੀਂ ਪਤਾ ਬਾਈ ਕਿਵੇਂ ਆ?
ਨਾ ਦੰਦਾਂ ਦੁੰਦਾਂ ਚ ਨਹੀਂ ਵੀਰੇ ਪਤਾ।
ਠੀਕ ਹੈ ਗੱਲ, ਦੰਦ ਸੁੱਖਾ ਕਹਿੰਦਾ ਕਰੇ ਨਹੀਂ ਚੈੱਕ, ਦਿਨ 10 12 ਕੱਢ ਦੂ। ਉਹ ਝੋਟੀ ਸ਼ਕੀਨ ਆ, ਝੋਟੀ ਸ਼ਕੀਨ ਆ।
ਝੋਟੀ ਬਹੁਤ ਜ਼ਿਆਦਾ ਸ਼ੌਕੀਨ ਹੈ ਬਾਈ,
ਇਹ ਪਹਾੜੀਆਂ ਦੇ ਮਤਲਬ ਦੀ ਵੀ ਆ। ਨੈਣਾ ਦੇਵੀ ਵਾਲਾ ਜਿਹੜਾ ਸੱਜਣ ਮੈਨੂੰ ਕਰਦਾ ਹੀ ਰਹਿੰਦਾ ਫੋਨ, ਤੇਰੇ ਮਤਲਬ ਦੀ ਝੋਟੀ ਵੀ ਸੱਜਣਾ ਦਿਖਾਈ ਜਾਂਦੇ, ਕਰ ਲਈ ਗੱਲਬਾਤ ਬਾਈ ਨਾਲ। ਸਿੰਗਾਂ 'ਚ ਆ ਗਈ, ਰਿੰਗ ਸਿੰਗ ਦੇ ਵਿੱਚ ਬਿਲਕੁਲ ਆ। ਤੇ ਆਰਡਰ ਬਾਈ ਇਹ ਖੁੱਲਾ ਬਣਾਊਗੀ ਜਦੋਂ ਤਿਆਰ ਹੋਊਗੀ। ਤੇ ਠੰਡੀ ਸੀਲ ਆ ਬਾਈ?
ਬਹੁਤ ਜ਼ਿਆਦਾ ਵੀਰੇ, ਮੈਂ ਗਾਈ ਵਾਲਾ ਕੰਮ ਹੀ ਹੈ ਬਸ।
ਹਾਂ, ਇਹਦਾ ਫੇਸ ਕਰਦੀ ਕਰੀ ਇੱਧਰ ਨੂੰ ਗਹਿਰੀ, ਫੇਸ ਤੇ ਮਾਰਦੀ, ਸਿੰਗਾਂ ਦੀ ਬਣਾਵਟ ਦਿਖਾ ਦੀ ਝੋਟੀ ਦੀ। ਸਿੰਗ ਆ ਗਏ, ਰਿੰਗ ਸਿੰਗ ਦੇ ਵਿੱਚ ਹੀ ਆ ਗਏ। ਕੱਦ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਕੱਦ ਇਹਦਾ ਮੀਡੀਅਮ ਹੀ ਆ ਗਿਆ, ਦਰਮਿਆਨਾ ਆ ਗਿਆ। ਇਹ ਇੱਥੋਂ ਦਿਖਾ ਦਿਓ, ਦੇਖੋ। ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਰੇਟ ਵੀ 95,000 ਵੀਰੇ।
ਇਹਦਾ ਵੀ 95, ਠੀਕ ਆ ਗੱਲ।
ਹਾਂ, ਲੈਣ ਦੇਣ 95,000 ਰੁਪਇਆ ਬਸ। ਹਾਂ ਬਾਈ।
ਰੇਟ ਬਾਈ ਕਹਿੰਦਾ ਇਹਦਾ ਵੀ 95,000 ਆ ਗਿਆ। ਤੇ ਹੁਣ ਮਾਰਦੇ ਕਰੀ 4 ਨੰਬਰ ਵਾਲੀ ਤੇ ਬੂਰੀ ਤੇ, ਇਹ ਵੀ ਤੋਰ ਦੇ ਬਾਈ।
ਤੋਰੀ ਮਿੰਟੂ।
ਹਾਂ, ਆ ਜਾ ਮਿੰਟੂ ਸਿੰਘ, ਫਿਰ ਇਹ ਵੀ ਤੋਰ ਦੇ। ਇਹਦਾ ਸੂਆ ਕਿਹੜਾ ਹੋਊਗਾ ਜੀ?
ਇਹਦਾ ਤੀਜਾ ਸੂੰਦੀ ਆ ਬਾਈ।
ਤੀਜਾ।
ਹਾਂ, ਇਹ ਦਿਨ ਲੈ ਜੂ ਬਾਈ 15 ਦਿਨ ਇਹ ਸੌਖੇ ਖੁੱਲੇ।
ਇਹ ਕਿੰਨੇ ਕੁ ਦਿਨ ਕੱਢਦੀ ਆ ਬਾਈ? 15 ਦੇ ਏੜ ਗੇੜ ਬਾਈ ਕਹਿੰਦਾ ਦਿਨ ਇਹ ਲੈ ਜੂ। ਇਹ ਆ ਗਈ ਬਾਈ ਪਿਓਰ ਮੀਣੀ ਆ ਗਈ, ਤੇਲੀਆ ਬੂਰੀ ਹਨਾ। ਆ ਪਿਓਰ ਮੀਣੀ ਆ ਗਿਆ, ਸੌਰੀ ਤੇਲੀਆ ਬੂਰੀ ਆ ਗਈ ਹਨਾ।
ਹਾਂ, ਤੇਲੀ ਪੂਰੀ।
ਹਾਂ, ਸਿੰਗਾਂ 'ਚ ਆ ਗਈ, ਕੁੰਡਿਆਂ 'ਚ ਸਿੰਗ ਬਿਲਕੁਲ ਕੁੰਡਾ ਆ ਗਿਆ ਇਹਦਾ।
ਹਾਂ ਹਾਂ, 15 ਕਿਲੋ ਦੁੱਧ ਕੱਢਿਆ ਬਾਈ ਪਿਛਲੇ ਸੂਏ ਨੇ।
ਦੂਜੇ ਸੂਏ
ਹਾਂ ਹਾਂ, 15 ਕਿਲੋ ਜਮਾ ਪੂਰਾ।
ਆ, ਦੂਜੇ ਸੂਏ ਦਾ ਰਿਕਾਰਡ ਬਾਈ ਕਹਿੰਦਾ 15 ਕਿਲੋ ਦਾ। ਥੋੜਾ ਜਿਹਾ ਡਰ ਜਾਂਦੇ ਨੇ ਪਸ਼ੂ ਕਈ ਵਾਰੀ। ਕੇਰਾਂ ਹੋਰ ਘੁਮਾ ਲਾ ਬਾਈ, ਇੱਥੋਂ ਘੁਮਾ ਲਾ ਫਿਰ, ਇੱਥੋਂ ਦਿਖਾ ਦੀ ਬਾਈ।
ਤੇਰਾ ਹੋਰ ਕਮਾ ਆ ਮੂਰੀਆਂ ਨਹੀਂ ਪਾਈਆਂ, ਸੰਗਲਾਂ ਚ ਦੀ ਤਾਂ ਕਰਕੇ ਕਰਦੀ ਹੈ।
ਠੀਕ ਹੈ ਗੱਲ। ਹਾਂ, ਘਰੇਲੂ ਸੱਜਣ ਦੇ ਘਰੋਂ ਕਈ ਵਾਰੀ ਪਸ਼ੂ ਆਉਂਦਾ ਜਦੋਂ ਘਬਰਾ ਜਾਂਦਾ।
ਹਾਂ ਹਾਂ ਹਾਂ, ਸੰਗਲਾਂ ਚ ਤੀ
ਕੱਦ ਇਹਦਾ ਵੀ ਮੀਡੀਅਮ ਆ। ਇਹਦਾ ਜਿਹੜਾ ਸਰੀਰਕ ਢਾਂਚਾ ਇਹਦਾ ਆ ਗਿਆ ਸੱਜਣੋਂ ਨੀਲੀ ਰਾਵੀ ਵਾਲਾ। ਜਿਵੇਂ ਜਿਹੜੀ ਪੁਰਾਣੀ ਬਲੱਡ ਲਾਈਨ ਨੀਲੀ ਰਾਵੀ ਦੀ, ਉਹਦਾ ਇਹ ਢਾਂਚਾ ਆਉਂਦਾ ਮਧਰੀ ਗੋਡੀ 'ਚ। ਉੱਤੋਂ ਬਾਡੀ ਦੀ ਹੈਗੀ ਆ ਫੁੱਲ ਚੌੜੀ, ਪੈਰ ਨਾ ਧਰਦੀ ਬਈ ਬੋਝ ਬੱਲੇ। ਬਾਡੀ ਦੀ ਆ ਗਈ ਉੱਤੋਂ ਫੁੱਲ ਚੌੜੀ, ਜਾਨ ਜੂਨ ਇਹ 'ਚ ਆ ਗਈ ਫੁੱਲ। ਤੇ ਕੱਦ ਇਹਦਾ ਆ ਗਿਆ ਛੋਟੇ ਕੱਦ ਦੇ ਵਿੱਚ, ਮੀਡੀਅਮ ਦੇ ਵਿੱਚ ਆ ਗਿਆ, ਕਿਉਂਕਿ ਜਿਵੇਂ ਨੀਲੀ ਰਾਵੀ ਦਾ ਪੁਰਾਣੀ ਦਾ ਢਾਂਚਾ ਹੁੰਦਾ ਸੀ ਨਾ ਮਧਰੀ ਗੋਡੀ 'ਚ, ਉਹ ਢਾਂਚੇ 'ਚ ਆ ਗਈ। ਇਹ ਤੋਂ ਤੁਸੀਂ ਨੀਲੀ ਰਾਵੀ ਦਾ ਬੱਚਾ ਵੀ ਚੰਗਾ ਲੈ ਸਕਦੇ ਹੋ ਤੇ ਮੋਰਾ ਦਾ ਵੀ ਲਵਾ ਸਕਦੇ ਹੋ, ਸੀਮਨ ਦੇ ਜਿਹੜਾ ਮਰਜ਼ੀ ਲਵਾ ਦਿਓ। ਤੇ ਆਪ ਆ ਗਈ ਤੇਲੀਆ ਬੂਰੀ। ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਰੇਟ ਵੀਰੇ ਲੱਖ, 1 ਲੱਖ ਰੁਪਇਆ।
1 ਲੱਖ।
ਹਾਂ, ਮਾਨਤਾਨ ਹੋ ਜੂ, ਜੇ ਤੂੰ ਕਹਿਣਾ ਤਾਂ ਕਰ ਦੇਂਗੇ, ਕੋਈ ਚੱਕਰ ਨਹੀਂ।
ਉਹਦੇ ਚੋਂ ਮਾਨਤਾਨ? ਠੀਕ ਹੈ ਗੱਲ। ਬਾਕੀ ਜੇ ਕਿਸੇ ਸੱਜਣ ਨੇ ਜੋੜਾ ਜੋੜਾ ਪਾਉਣਾ ਹੋਇਆ, ਉਹਦੇ ਚ ਹੋ ਜੂ ਮਾਨਤਾਨ ਫਿਰ?
ਜੋੜਾ ਵੀ ਦੇ ਦਾਂਗੇ ਵੀਰੇ, ਉਹ ਚ ਵੀ ਕਰ ਦਾਂਗੇ, ਕੋਈ ਚੱਕਰ ਨਹੀਂ।
ਹਾਂ, ਬਾਈ ਕਹਿੰਦਾ ਜੋੜੇ ਚ ਵੀ ਮਾਨਤਾਨ ਕਰ ਦਾਂਗੇ। ਚਾਰ ਬ੍ਰਾਂਡ ਦਿਖਾਤੇ ਮੈਂ ਬਾਈ ਦੇ ਘਰੇ ਤੁਹਾਨੂੰ। ਇੱਕ ਬੂਰੀ ਆ ਗਈ, ਇੱਕ ਮੋਰਰਾ ਚ ਆ ਗਈ, ਇੱਕ ਆ ਗਈ ਸੱਜਣੋਂ HF ਤੇ ਇੱਕ ਆ ਗਈ ayershire ਦੇ ਵਿੱਚ ਨਾ।
ਹਾਂ ਹਾਂ ਵੀਰੇ,
ਹਾਂ, ਬ੍ਰਾਂਡ ਬਾਈ ਕੋਲ ਚਾਰੇ ਨੇ ਤਕਰੀਬਨ। ਰੂਟੀਨ ਚ ਆਪਣੇ ਕੋਲ ਕਿੰਨੇ ਕੁ ਜਾਨਵਰ ਰਹਿੰਦੇ ਆ ਬਾਈ?
ਜਾਨਵਰ ਵੀਰੇ ਉਹ ਵੀ ਖੜੀ ਛੋਟੇ ਮੁੱਲ ਦੀਆਂ, ਉਹ ਵੀ ਵਿਕਾਊ ਨੇ, ਆਪਾਂ ਪਾਈਆਂ ਨਹੀਂ ਹੈਗੀਆਂ ਬਸ ਵੀ।
ਠੀਕ ਹੈ ਗੱਲ।
ਹਾਂ, ਵੀਡੀਓ ਉਹ ਵੀ ਉਹ ਮਾੜਾ ਦਿਖਾ ਦੇ ਬਸ, ਉਹ ਵੀ ਵਿਕਾਊ ਨੇ ਸਾਰੇ।
ਆ ਉਧਰਲੇ ਬੰਨੇ ਵੀ ਗਰੀ ਮਾਰਦੇ ਝਾਤ ਇੱਕ ਵਾਰੀ। ਹਾਂ, ਇਹ ਕੋਈ ਗਾਂ ਤਕਰੀਬਨ ਕੱਢਦੀ ਆ 2-4 ਦਿਨ, ਕੋਈ ਕਿਵੇਂ ਆ ਹਨਾ, ਕੋਈ ਕਿਵੇਂ ਆ।
ਹਾਂ ਹਾਂ, ਇਹ ਛੋਟੇ ਛੋਟੇ ਭਾਅ ਦੀਆਂ ਨੇ।
ਆਏ ਛੋਟੇ ਭਾਅ ਦੀਆਂ ਆ ਗਈਆਂ। ਬਾਈ ਕਹਿੰਦਾ ਦੇ ਵੀ ਦੇਵਾਂਗੇ। ਉਹ ਬਾਈ ਨਾਲ ਫੋਨ ਤੇ ਸੰਪਰਕ ਬਣਾ ਲਿਓ। ਨੰਬਰ ਬੋਲ ਦਿਓ ਜੀ।
ਨੰਬਰ 94638 39446।
ਹਾਂਜੀ। 94638 39446।
ਉਹ ਤੋਂ
ਆ ਜਾ ਬਾਈ, ਤੂੰ ਵੀ ਆ ਜਾ ਇੱਧਰਲੇ ਬੰਨੇ।
ਆਪਣਾ ਕੀ ਨਾਮ ਆ ਜੀ?
ਮਿੰਟੂ ਸਿੰਘ ਆ ਬਾਈ।
ਮਿੰਟੂ ਦਾ ਪਿੰਡ ਕਿਹੜਾ ਫਿਰ?
ਪਿੰਡ ਮੇਰਾ ਪੂਰੇ ਆ।
ਪੂਰੇ?
ਹਾਂ।
ਪੂਰੇ ਕੁੱਬੇ।
ਪੂਰੇ ਕੁੱਬੇ, ਹਾਂ।
ਠੀਕ ਹੈ ਗੱਲ। ਕੰਮ ਆਪਣਾ ਵੀ ਵਪਾਰ ਦੀ?
ਹਾਂ, ਇਸੇ ਬਾਈ ਨਾਲ ਹੀ ਆ।
ਠੀਕ ਹੈ ਗੱਲ।
ਨਾਲ ਹੀ ਆ।
ਪਾਰਟਨਰ ਦਾ ਕੰਮ ਹੈ?
ਹਾਂ ਜੀ, ਹਾਂ।
ਹਾਂ, ਬਾਈ ਕਹਿੰਦਾ ਬਾਈ ਦੇ ਨਾਲ ਹੀ ਕੰਮ ਕਰਦੇ ਆ ਆਪਾਂ ਵੀ। ਬਾਕੀ ਨੰਬਰ ਸੱਜਣੋ ਬਾਈ ਦਾ ਵੀਡੀਓ ਚਲਾ ਦੂੰਗਾ। ਇਹਨਾਂ ਚਾਰਾਂ ਚੋਂ ਜਿਹੜਾ ਵੀ ਪਸ਼ੂ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।